ਸਰਦੂਲ ਭਾਜੀ ਦੇ ਜਾਗਰਣ 'ਚ ਦੇਖਿਆ ਮੈਂ ਉਸ ਦਿਨ ਭਾਜੀ ਨੂੰ, ਜਨਾਬ ਹੰਸਰਾਜ ਹੰਸ ਜੀ, ਜਿਨ੍ਹਾਂ ਨੇ ਬਹੁਤ ਪਿਆਰੀ ਹਾਜ਼ਰੀ ਭਰੀ ਹੈ। ਤਾਂ ਮੈਂ ਇੱਕ ਬੇਨਤੀ ਕਰਾਂਗਾ, Roshan Prince ਵੀਰੇ ਨੇ ਬਹੁਤ ਮਿਹਨਤ ਕੀਤੀ ਹੈ, ਇੱਕ ਵਾਰ ਇਹਨਾਂ ਲਈ ਜ਼ੋਰਦਾਰ ਤਾੜੀਆਂ ਚਾਹੀਦੀਆਂ। ਹਰ ਬੰਦਾ ਆਪਣੇ ਆਪਣੇ ਮਾਂ-ਬਾਪ ਲਈ ਜ਼ੋਰਦਾਰ ਤਾੜੀਆਂ ਜ਼ਰੂਰ ਵਜਾਊਗਾ, ਜ਼ੋਰਦਾਰ ਤਾੜੀਆਂ ਆਪਣੀ ਆਪਣੀ ਮਾਂ ਲਈ। ਜਦੋਂ ਰੋਸ਼ਨ ਵੀਰ ਆਉਂਦਾ ਜਾਂ ਕੋਈ ਵੀ ਇਨਸਾਨ ਕੰਮ ਤੇ ਜਾਂਦਾ, ਸਭ ਤੋਂ ਪਹਿਲਾਂ ਮਾਂ ਬਹੁਤ ਸਾਰੀਆਂ ਬਲੇਸਿੰਗਸ ਦਿੰਦੀ ਹੈ। ਮੈਂ ਹਮੇਸ਼ਾ ਵੀਰ ਜੀ ਇੱਕ ਗੱਲ ਕਹਿੰਦਾ ਹੁੰਦਾ ਕਿ ਨਾ ਸੂਰਜ ਨਾ ਚੰਦ ਸਿਤਾਰੇ, ਨਾ ਧੁੱਪ ਹੋਣੀ ਸੀ ਛਾਂ, ਜਾਤ ਬੰਦੇ ਦੀ ਲੱਭਣੀ ਨਹੀਂ ਸੀ ਜੇ ਨਾ ਹੁੰਦੀ ਮਾਂ। ਮਾਂ ਦਾ ਬਹੁਤ thanks ਹੈ। ਨਾਲ ਨਾਲ ਬਾਪੂ ਨੂੰ ਕਦੀ ਇਗਨੋਰ ਨਹੀਂ ਕਰਨਾ ਚਾਹੀਦਾ। ਇੱਕ ਵਾਰ ਆਪਣੇ ਆਪਣੇ ਬਾਪੂ ਲਈ ਜ਼ੋਰਦਾਰ ਤਾੜੀਆਂ ਵਜਾਓ ਜਿੰਨੇ ਵੀ ਬੈਠੇ। ਰੁਤਬਾ ਬਾਪ ਦਾ ਜੱਗ ਵਿੱਚ ਬਹੁਤ ਉੱਚਾ, ਰੁਤਬਾ ਬਾਪ ਦਾ ਜੱਗ ਵਿੱਚ ਬਹੁਤ ਉੱਚਾ, ਜਗ੍ਹਾ ਬਾਪ ਦੀ ਕੋਈ ਨਹੀਂ ਲੈ ਸਕਦਾ। ਹਰ ਮਾਂ ਨੂੰ ਮਾਂ ਤਾਂ ਆਖ ਦਈਏ, ਪਰ ਬਾਪ ਕੋਈ ਨਹੀਂ ਕਿਸੇ ਨੂੰ ਕਹਿ ਸਕਦਾ। ਪੇਟ ਸਾਰੇ ਪਰਿਵਾਰ ਦਾ ਪਾਲਦਾ ਏ, ਕਸ਼ਟ ਝੱਲ ਕੇ ਮੁਸੀਬਤ ਮਜਬੂਰੀਆਂ ਦਾ। ਉਹਦੀ ਝਿੜਕ ਤੇ ਸਦਾ ਹੀ ਭਲਾ ਹੁੰਦਾ, ਗੁੱਸਾ ਕਰੀਏ ਨਾ ਬਾਪੂ ਦੀਆਂ ਘੂਰੀਆਂ ਦਾ। ਖੁਦ ਨੂੰ ਵਾਰ ਕੇ ਪੂਰੀਆਂ ਕਰੇ ਬਾਪੂ, ਸਦਰਾਂ ਬੱਚੇ ਦੇ ਦਿਲ ਦੀਆਂ ਜੋ ਗੁੰਦੀਆਂ ਨੇ। ਇਸ ਗੱਲ 'ਚ ਰਤਾ ਨਾ ਝੂਠ ਕੋਈ, ਮੌਜਾਂ ਬਾਪੂ ਦੇ ਸਿਰ ਤੇ ਹੁੰਦੀਆਂ ਨੇ। ਜਿਨ੍ਹਾਂ ਜਿਨ੍ਹਾਂ ਨੇ ਆਪਣੇ ਬਾਪ ਦੇ ਸਿਰ ਤੇ ਮੌਜਾਂ ਕੀਤੀਆਂ, ਇੱਕ ਵਾਰ ਜ਼ੋਰਦਾਰ ਤਾੜੀਆਂ, ਸੱਚੇ ਮਨੋਂ ਜ਼ੋਰਦਾਰ ਤਾੜੀਆਂ ਵਜਾ ਦਿਓ। ਸੋ ਆਓ ਤੁਹਾਡੇ ਰੂਬਰੂ ਹੁਣ ਜ਼ਿਆਦਾ ਗੱਲਾਂ ਨਾ ਮੈਂ ਕਰਾਂ, ਬਹੁਤ ਵੱਡਾ ਨਾਮ ਬਣ ਚੁੱਕਿਆ ਵੀਰੇ ਦਾ, ਤੇ ਵਾਹਿਗੁਰੂ ਚੜ੍ਹਦੀ ਕਲਾ ਰੱਖੇ। Roshan Prince ਜੀ ਸੋ ਖੁਦ ਬਹੁਤ ਵੱਡਾ ਇੱਕ ਜਾਗਰਣ ਕਰਾਉਂਦੇ, ਮਾਸ਼ਾਅੱਲਾ ਬਹੁਤ ਸਾਰੇ ਕਲਾਕਾਰ ਹਾਜ਼ਰੀ ਭਰਦੇ। ਤੇ ਇੱਕ ਵਾਰ ਤਾੜੀਆਂ ਅਕਲੀਆਂ ਪਿੰਡ ਵਾਲਿਓ, ਤੁਸੀਂ ਤਾੜੀਆਂ ਘੱਟ ਵਜਾਉਂਦੇ, ਇੱਕ ਵਾਰ ਜ਼ੋਰਦਾਰ ਤਾੜੀਆਂ ਰੋਸ਼ਨ ਭਾਜੀ ਲਈ।
ਤੁਹਾਡਾ ਵੀ ਬਹੁਤ ਵੱਡਾ ਫੈਨ ਹਾਂ ਮੈਂ। ਵੇਖੀਆਂ ਰੀਲਾਂ ਤੁਹਾਡੀਆਂ ਬਹੁਤ। ਇੱਕ ਵਾਰੀ ਜ਼ੋਰਦਾਰ ਤਾੜੀ ਵਜਾਓ ਸਾਡੇ ਵੀਰ ਦੇ ਨਾਂ ਤੇ। ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਬਹੁਤ ਪਿਆਰ ਦੇ ਨਾਲ, ਬਹੁਤ ਸਤਿਕਾਰ ਦੇ ਨਾਲ ਤੁਸੀਂ ਬੈਠੇ ਹੋ। ਪਿਛਲੇ ਸਾਲ ਵੀ ਇੰਨਾ ਹੀ ਸੋਹਣਾ ਮੇਲਾ ਭਰਿਆ ਸੀ ਔਰ ਅੱਜ ਫੇਰ ਤੁਹਾਡੇ ਵਾਸਤੇ ਤਾੜੀ ਮੈਂ ਵਜਾਉਣਾ। ਇਹ ਪਿੰਡ ਮੇਰੇ ਵਾਸਤੇ ਇਸ ਕਰਕੇ ਇੰਨਾ ਖਾਸ ਹੈ ਕਿਉਂਕਿ ਮੇਰੇ ਵੱਡੇ ਵੀਰ ਸੁਖੀ ਭਾਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਸੁਖੀ ਭਾਜੀ ਕਹਿੰਦੇ ਹਾਂ, ਸੁਖਵਿੰਦਰ ਸਿੰਘ ਖਰੋੜ ਜੀ, ਉਹ ਤੁਹਾਡੇ ਇਸ ਨਗਰ ਤੋਂ ਉੱਠ ਕੇ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮ ਬਣਾਇਆ। ਇੱਕ ਵਾਰੀ ਜ਼ੋਰਦਾਰ ਤਾੜੀ ਆਪਣੇ ਪਿੰਡ ਵਾਸਤੇ ਔਰ ਸੁਖੀ ਭਾਜੀ ਵਾਸਤੇ ਔਰ ਸਾਰੀ ਫੈਮਿਲੀ, ਸਾਡੇ ਮਿਲੀ ਭਾਜੀ ਬੈਠੇ ਹੈ ਔਰ ਅਭੈ ਮੇਰਾ ਭਰਾ ਛੋਟਾ, ਪਮਲ, ਸਾਡੀ ਭੈਣ ਡਿੰਪਲ। ਸਵਰਗੀ ਮਾਤਾ ਗੁਰਤੇਜ ਕੌਰ ਜੀ ਦੀ ਯਾਦ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਬਹੁਤ ਵਧੀਆ, ਬਹੁਤ ਸੋਹਣੇ ਤਰੀਕੇ ਨਾਲ ਇਹ ਹੋਇਆ, ਕਰਵਾਇਆ ਗਿਆ। ਜਿੰਨੀਆਂ ਵੀ ਟੀਮਾਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ, ਸਾਰਿਆਂ ਨੂੰ ਮੈਂ ਬਹੁਤ ਤਹਿ ਦਿਲੋਂ ਆਪਣੇ ਵੱਲੋਂ ਮੁਬਾਰਕਬਾਦ ਵੀ ਦੇਣਾ ਔਰ ਜਿਹੜੀ ਟੀਮ ਜਿੱਤੀ ਹੈ ਉਹਦੇ ਵਾਸਤੇ ਬਹੁਤ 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 ਕੰਗ੍ਰੈਚੁਲੇਸ਼ਨਸ। ਸੋ ਮੇਰਾ ਹੁਣ ਗਾਉਣ ਗੂਣ ਵਾਲਾ ਮਾਹੌਲ ਤਾਂ ਭਾਜੀ ਇੰਨਾ ਹੁੰਦਾ ਨਹੀਂ ਹੁਣ, ਹੈ ਨਾ, ਕਿਉਂਕਿ ਹੁਣ ਚੀਜ਼ ਥੋੜ੍ਹੀ ਹੋਰ ਹੋ ਗਈ। ਮੈਂ ਹੁਣ ਅੱਜ ਕੱਲ੍ਹ ਪਤਾ ਹੀ ਹੈ, ਤੁਸੀਂ ਸਾਰੇ ਵੇਖ ਹੀ ਰਹੇ ਹੋ, ਹੁਣ ਕਹਿਣ ਦੀ ਗੱਲ ਨਹੀਂ ਹੈ। ਮੈਂ ਗਾਣੇ ਗੁਣੇ ਬਹੁਤ ਘੱਟ ਗਾਉਂਦਾ, ਬੜਾ ਚਿਰ ਹੋ ਗਿਆ ਹੁਣ ਮੈਂ ਦੋ ਹਜ਼ਾਰ ਸੋਲਾਂ ਤੋਂ ਬਾਅਦ ਕਦੇ ਬੜਾ ਗਾਇਆ ਨਹੀਂ। ਸੋ ਮੇਰੇ ਵੱਲੋਂ ਤਾਂ ਬਹੁਤ ਬਹੁਤ ਮੁਬਾਰਕਾਂ। ਮੇਰੇ ਛੋਟੇ ਭਰਾ ਜਿੰਨੇ ਸੋਹਣੇ ਸੋਹਣੇ ਹੋਰ ਕਲਾਕਾਰ ਇੱਥੇ ਆਏ, ਉਹਨਾਂ ਵਾਸਤੇ ਜ਼ੋਰਦਾਰ ਤਾੜੀ। ਬੈਨਟ ਗਾ ਕੇ ਗਿਆ ਸਾਡੇ ਭਾਜੀ ਬਲਕਾਰ ਅਣਖੀਲਾ ਜੀ, ਉਹ ਉਹ ਪਹੁੰਚੇ ਹੋਏ, ਉਹਨਾਂ ਦੇ ਮਿਊਜ਼ੀਸ਼ੀਅਨਸ ਹੁਣ ਆਉਣਗੇ, ਉਹਨਾਂ ਦੀ ਹਾਜ਼ਰੀ ਲੱਗੇਗੀ। ਸ਼ਿਵਜੋਤ ਹੈ ਔਰ ਵਿੱਕੀ ਹੈ, ਟੌਪ ਨੌਚ ਗੱਭਰੂ, ਇਹਨਾਂ ਵਾਸਤੇ ਸਾਰਿਆਂ ਲਈ ਜ਼ੋਰਦਾਰ ਤਾੜੀ ਵਜਾਓ। ਮੈਂ ਵੀ ਤੁਹਾਡੇ ਵਾਂਗ ਇੱਥੇ ਬੈਠ ਕੇ ਇੰਜੋਏ ਕਰਾਂ ਤੇ ਮੇਲੇ ਨੂੰ ਮਾਣਾਂ। ਮੇਰੇ ਵੱਲੋਂ ਬਹੁਤ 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 ਮੁਬਾਰਕਾਂ। Thank you, thank you sir.
ਉਹ ਕਹਿੰਦੇ ਗਾਣਾ ਨਹੀਂ, ਇੱਕ ਫਿਲਮ ਦੀ ਸਟੋਰੀ ਸੁਣਾ ਜੋ। ਗਾਣਾ ਹੋਣਾ ਚਾਹੀਦਾ ਹੈ ਨਾ। ਪਾਓ ਫਿਰ ਰੌਲਾ ਇੱਕ ਵਾਰ।
ਚਾਰ ਲਾਈਨਾਂ ਸੁਣਾਉਣਾ ਸਿਰਫ, ਜਿਹੜੇ ਗਾਣੇ ਤੋਂ ਮੇਰੀ ਸ਼ੁਰੂਆਤ ਹੋਈ ਸੀ, ਕਿਉਂਕਿ ਤੁਸੀਂ ਸਾਰੇ ਜਿੰਨੇ ਵੀ ਪਿਆਰ ਨਾਲ ਇੱਥੇ ਬੈਠੇ ਆ, ਸਤਿਕਾਰ ਦੇ ਨਾਲ ਬੈਠੇ ਆ, ਦੁਨੀਆ ਤੇ ਜਿਨ੍ਹਾਂ ਨੇ ਜ਼ਿੰਦਗੀ 'ਚ ਜਿਹਨੇ ਜਿਹਨੇ ਪਿਆਰ ਕੀਤਾ, ਕਿਸੇ ਨਾਲ ਵੀ ਕੀਤਾ, ਚਾਹੇ ਜਿਵੇਂ ਵੀਰ ਉਹਨਾਂ ਨੇ ਕਿਹਾ ਆਪਣੇ ਮਾਂ-ਬਾਪ ਨਾਲ ਕੀਤਾ, ਭੈਣ ਭਰਾ ਦੇ ਨਾਲ ਕੀਤਾ, ਜਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਜਿਹੜਾ ਵੀ ਪਿਆਰ ਕਰਦਾ ਹੈ, ਉਹਦੇ ਵਾਸਤੇ ਇਹ ਗੱਲ ਸੀ। ਭਾਜੀ ਸਚਿਨ ਓਝਾ ਹੋਰਾਂ ਦਾ ਇਹ ਕੰਪੋਜ਼ ਕੀਤਾ ਹੋਇਆ ਗਾਣਾ ਸੀ। ਜੇ ਚੰਨ ਚੋਂ ਚਾਨਣੀ ਮੁੱਕ ਜਾਵੇ, ਸਾਗਰ ਚੋਂ ਪਾਣੀ ਸੁੱਕ ਜਾਵੇ, ਹਰ ਦਿਲ ਦੀ ਧੜਕਣ ਰੁਕ ਜਾਵੇ, ਤਾਂ ਹੋ ਸਕਦਾ ਤੈਨੂੰ ਭੁੱਲ ਜਾਵਾਂ। ਮੈਂ ਇਹ ਗਾਣਾ ਡੈਡੀਕੇਟ ਕਰਦਾ ਤੁਹਾਨੂੰ ਸਾਰਿਆਂ ਨੂੰ, ਆਪਣੇ ਛੋਟੇ ਵੀਰਾਂ ਨੂੰ। ਹੇ ਲਾ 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 ਹੇ ਲਾ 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 ਲਾ। ਜੇ ਚੰਨ ਚੋਂ ਚਾਨਣੀ ਮੁੱਕ ਜਾਵੇ, ਸਾਗਰ ਚੋਂ ਪਾਣੀ ਸੁੱਕ ਜਾਵੇ, ਹਰ ਦਿਲ ਦੀ ਧੜਕਣ ਰੁਕ ਜਾਵੇ, ਤਾਂ ਹੋ ਸਕਦਾ ਤੈਨੂੰ ਭੁੱਲ ਜਾਵਾਂ। ਜੇ ਚੰਨ ਚੋਂ ਚਾਨਣੀ ਮੁੱਕ ਜਾਵੇ, ਗੱਲ ਜਿਸਮਾਂ ਦੀ ਨਹੀਂ ਰੂਹਾਂ ਤੱਕ ਹੈ ਜਾ ਪਹੁੰਚੀ, ਤੇਰੀ ਮਹਿਕ ਸਾਹਾਂ ਚੋਂ ਸਾਡੇ ਸਾਹੀਆਂ ਪਹੁੰਚੀ। ਕੋਈ ਪੱਤਾ ਝੜਨਾ ਭੁੱਲ ਜਾਵੇ, ਪਰਵਾਨਾ ਚੜ ਸੜਨਾ ਭੁੱਲ ਜਾਵੇ ਜਾਂ ਸੂਰਜ ਚੜ੍ਹਨਾ ਭੁੱਲ ਜਾਵੇ, ਤਾਂ ਹੋ ਸਕਦਾ ਤੈਨੂੰ ਭੁੱਲ ਜਾਵਾਂ, ਤਾਂ ਹੋ ਸਕਦਾ ਤੈਨੂੰ ਭੁੱਲ ਜਾਵਾਂ, ਤਾਂ ਹੋ ਸਕਦਾ ਤੈਨੂੰ ਭੁੱਲ ਜਾਵਾਂ। ਜਿਉਂਦੇ ਵਸਦੇ ਰਹੋ, ਤੁਹਾਡੀਆਂ ਜਵਾਨੀਆਂ ਮੁਬਾਰਕ, ਤੁਹਾਡੀਆਂ ਬੜਕਾਂ ਮੁਬਾਰਕ। ਬਹੁਤ ਬਹੁਤ ਪਿਆਰ ਮੇਰੇ ਵੱਲੋਂ, ਬਹੁਤ ਬਹੁਤ thank you. ਉਹ ਆਵਾਜ਼ ਵੀ ਕੱਢ ਕੇ ਦਿਖਾ ਦਿੰਦੇ ਮਾੜੀ ਜੀ।
ਸੱਚੀ ਮੈਂ roshan prince ਜੀ ਦੀ ਬਹੁਤ ਵੱਡੀ ਫੈਨ ਆ। ਇਹ ਮੇਰੀ ਇੱਕ ਇੰਸਟਾਗ੍ਰਾਮ ਤੇ ਵਾਇਰਲ ਹੋਈ ਸੀ suki lakkar ਵਾਲੀ ਵੀਡੀਓ, ਤੇ ਇਸ ਕਰਕੇ thank you ਤੁਹਾਡਾ, ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਵੀ ਦੇ ਦਿਓ। ਸੱਚੀ ਮੈਂ ਬਹੁਤ ਫੈਨ ਆ, ਸੱਚੀ ਬਹੁਤ ਫੈਨ ਆ। ਵਾਹ ਵਾਹ ਵਾਹ, thank you. ਮੇਰਾ ਕੰਮ ਮਿਮਿਕਰੀ ਕਾਲਜ ਟਾਈਮ ਤੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਐਕਟਰਾਂ ਦੀ ਮਿਮਿਕਰੀ ਦੇ ਲਓ ਕਿੱਥੋਂ ਤੱਕ ਲੈ ਆਈ, ਚਾਹੇ ਸਨੀ ਦਿਓਲ ਤੇ ਚਾਹੇ ਅਮਰੀਸ਼ ਪੁਰੀ। ਡੌਗ ਕਭੀ ਡੌਗ ਨਹੀਂ ਹੋਤਾ। Thank you.